ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਧ ਸੰਗਤ ਜੀ, ਅੰਮ੍ਰਿਤਸਰ ਸਾਹਿਬ ਵਿਖੇ ਸੰਤੋਖਸਰ ਗੁਰਦੁਆਰੇ ਸਰੋਵਰ ਦੀ ਸੇਵਾ ਚੱਲ ਰਹੀ ਹੈ ਜੀ। ਜੋ ਵੀ ਸਾਧ ਸੰਗਤ ਸਰੋਵਰ ਦੀ ਸੇਵਾ ਦੇ ਦਰਸ਼ਨ ਕਰ ਰਹੀ ਹੈ, ਆਪਣਾ ਪਰਿਵਾਰ ਦੇ ਨਾਲ ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਨਾਮ ਵਾਹਿਗੁਰੂ। ਸਤਿ ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ, ਸਾਧ ਸੰਗਤ ਜੀ, ਆਹ ਦੇਖੋ ਜੀ ਕੜੀ ਚੌਲ, ਆਹ ਵੇਖੋ ਜੀ ਕੜੀ ਚੌਲ ਜੀ। ਉਧਰ ਵਾਹਿਗੁਰੂ, ਆਹ ਵੇਖੋ ਫਰੂਟ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦੇਖੋ ਵਾਹਿਗੁਰੂ ਜੀ, ਸੰਗਤ ਪ੍ਰਸ਼ਾਦਾ ਛਕ ਰਹੀ ਹੈ, ਨਾਲ ਨਾਲ ਸੇਵਾ ਕਰ ਰਹੀ ਹੈ ਵਾਹਿਗੁਰੂ ਜੀ। ਮੇਰੀ ਆਪ ਸਭ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚੋ ਵਾਹਿਗੁਰੂ। ਇਹ ਸੇਵਾ ਬਹੁਤ ਨਸੀਬਾਂ ਨਾਲ ਮਿਲਦੀ ਹੈ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਹ ਵੇਖੋ ਜੀ, ਤੁਸੀਂ ਦੇਖ ਰਹੇ ਹੋ, ਇਹ ਬਹੁਤ ਵੱਡਾ ਸਰੋਵਰ ਹੈ ਸੰਤੋਖਸਰ ਸਾਹਿਬ ਦਾ, ਜਿੱਥੇ ਸੇਵਾ ਚੱਲ ਰਹੀ ਹੈ ਵਾਹਿਗੁਰੂ ਜੀ। ਸੰਗਤਾਂ ਬਹੁਤ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ। ਇਹ ਦੇਖੋ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹ ਵੇਖੋ ਜੀ, ਇੱਧਰ ਵੀ ਸੇਵਾ ਸ਼ੁਰੂ ਹੋ ਗਈ ਹੈ ਜੀ। ਇਹ ਦੇਖੋ, ਨਾਮ ਵਾਹਿਗੁਰੂ। ਹੌਲੀ ਹੌਲੀ ਸੰਗਤ ਵੱਧ ਰਹੀ ਹੈ ਜੀ। ਪਹਿਲਾਂ ਸਿਰਫ ਇੱਧਰ ਹੀ ਸੇਵਾ ਹੋ ਰਹੀ ਸੀਗੀ, ਹੁਣ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਉੱਧਰ ਵੀ ਸੇਵਾ ਹੋ ਰਹੀ ਹੈ ਜੀ ਤੇ ਇੱਧਰ ਵੀ ਸੇਵਾ ਵੀ ਹੋ ਰਹੀ ਹੈ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੇਵਾ ਜ਼ਿਆਦੀ ਹੈ ਜੀ ਤੇ ਸੰਗਤ ਹਜੇ ਘੱਟ ਹੈ। ਬਹੁਤ ਜ਼ਿਆਦਾ ਗਾਰਾ ਹੈ, ਬਹੁਤ ਜ਼ਿਆਦਾ ਸੇਵਾ ਪਈ ਹੈ ਹਜੇ ਵਾਹਿਗੁਰੂ ਜੀ। ਦੇਖੋ ਸੰਗਤ ਦੇ ਪੈਰ, ਉਹ ਵੀਰ ਜੀ ਹੁਣੀ ਅੱਗੇ ਜਾ ਰਹੇ ਨੇ, ਉਹਨਾਂ ਦੇ ਪੈਰ ਵੇਖੋ ਕਿੱਦਾਂ ਖੁੱਭ ਰਹੇ ਨੇ ਜੀ ਸਰੋਵਰ ਦੇ ਵਿੱਚ।
ਵਾਹਿਗੁਰੂ। ਦਰਸ਼ਨ ਕਰੋ ਸਾਧ ਸੰਗਤ ਜੀ, ਸੰਗਤ ਦਾ ਉਤਸ਼ਾਹ ਵੇਖੋ ਵਾਹਿਗੁਰੂ, ਸੰਗਤ ਕਿਸ ਤਰ੍ਹਾਂ ਭੱਜ ਭੱਜ ਕੇ ਸੇਵਾ ਕਰ ਰਹੀ ਆ। ਗੁਰੂ ਰਾਮਦਾਸ ਪਾਤਸ਼ਾਹ ਇਹਨਾਂ ਦੀਆਂ ਝੋਲੀਆਂ ਭਰਨ, ਕਿਰਪਾ ਕਰਨ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਲ ਛਕ ਕੇ ਵਾਹਿਗੁਰੂ, ਜਲ ਛਕ ਕੇ ਵਾਹਿਗੁਰੂ ਜੀ।
ਸਤ ਵੇਖੋ ਜੀ, ਸਾਡੇ ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਖੜੇ ਨੇ, ਦਿੱਲੀ ਵਾਲੇ ਬਾਬਾ ਜੀ ਬੈਠੇ ਨੇ ਨਾਲ, ਜਿਨ੍ਹਾਂ ਨੇ ਸੇਵਾ ਦਾ ਉਪਰਾਲਾ ਲਿਆ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ।
ਜਲ ਛਕ ਕੇ ਵਾਹਿਗੁਰੂ ਜੀ, ਜਲ ਛਕ ਕੇ ਜੀ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਲ ਛਕ ਕੇ ਵਾਹਿਗੁਰੂ ਜੀ, ਜਲ ਛਕ ਕੇ ਜੀ।
ਸਤਿਨਾਮ ਵਾਹਿਗੁਰੂ।
ਜਿਹੜੇ ਵੀ ਮੇਰੇ ਵੀਰ ਭਰਾ ਭੈਣਾਂ ਜੋ ਵੀ ਮੇਰਾ ਲਾਈਵ ਦੇਖ ਰਿਹਾ ਜੀ, ਸਭ ਨੂੰ ਬੇਨਤੀ ਹੈ ਹੁੰਮ ਹੁਮਾ ਕੇ ਪਹੁੰਚੋ। ਇਹ ਸੇਵਾ ਬਹੁਤ ਮੁਕੱਦਰਾਂ ਨਾਲ ਮਿਲਦੀ ਹੈ ਵਾਹਿਗੁਰੂ ਜੀ। ਸਾਰੇ ਜਿਹਨੇ ਸੇਵਾ ਦਾ ਲਾਹਾ ਚੁੱਕੋ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵੇਖੋ ਸਾਧ ਸੰਗਤ ਜੀ, ਕਿਸ ਤਰ੍ਹਾਂ ਭਰ ਭਰ ਕੇ ਸੇਵਾ ਕੱਢ ਰਹੇ ਨੇ ਪ੍ਰੇਮੀ ਸਾਰੇ।
ਆ ਪੌੜੀ।
ਲਓ ਵੇਖੋ ਜੀ, ਹੋਰ ਵੀ ਸੰਗਤ ਆ ਗਈ ਹੈ ਜੀ। ਸਤਿਨਾਮ। ਇਹ ਵੇਖੋ ਜੀ, ਇਹ ਵੀ ਸੰਗਤ, ਇਹ ਵੇਖੋ ਜੀ, ਇਹ ਵੀ ਸੰਗਤ ਨੇ ਆ ਕੇ ਆਪਣਾ ਮੋਰਚਾ ਸਾਂਭ ਲਿਆ ਜੀ। ਹੁਣ ਸੇਵਾ ਇੱਧਰੋਂ ਸ਼ੁਰੂ ਹੋਣ ਲੱਗੀ ਹੈ ਜੀ। ਚਾਰੇ ਪਾਸੇ ਸੇਵਾ ਸ਼ੁਰੂ ਹੋ ਗਈ ਹੈ ਜੀ। ਇੱਕ ਇੱਧਰੋਂ ਲੱਗੇ ਨੇ ਵਾਹਿਗੁਰੂ ਜੀ, ਸੇਵਾ ਕਰਦੇ ਪਏ ਆ। ਇਹ ਵੇਖੋ ਜੀ, ਇੱਕ ਇੱਧਰੋਂ ਲੱਗ ਰਿਹਾ ਜੀ। ਉਹ ਵੇਖੋ ਲੱਗੇ ਹੋਏ ਜੀ ਸਾਰੇ ਪਾਸੇ। ਵਾਹਿਗੁਰੂ ਦਾ ਜਾਪ ਨਾਲ ਨਾਲ ਹੋ ਰਿਹਾ ਜੀ ਤੇ ਬਾਬਾ ਜੀ ਆਪ ਹੀ ਸਭ ਕੁਝ ਕਰ ਰਹੇ ਨੇ ਜੀ। ਬਾਬਾ ਜੀ ਆਪ ਹੀ ਸੇਵਾ ਕਰਵਾ ਰਹੇ ਨੇ ਸੰਗਤ ਦੇ ਵਿੱਚ ਆਪਣਾ ਸਾਥ, ਸੰਗਤ ਵਿੱਚ ਸੇਵਾ ਭਰ ਭਰ ਕੇ ਆਪਣੀ ਕਿਰਪਾ ਕੀਤੀ ਪਾਤਸ਼ਾਹ ਨੇ ਜੀ। ਆਪ ਹੀ ਕਿਰਪਾ ਕਰ ਰਹੇ ਨੇ ਪਾਤਸ਼ਾਹ। ਵੇਖੋ ਕਿੰਨੇ ਕਿੰਨੇ ਬਜ਼ੁਰਗ ਨੇ ਵਾਹਿਗੁਰੂ ਜੀ। ਆਹ ਵੇਖੋ ਜੀ, ਆਹ ਵੇਖੋ ਵਾਹਿਗੁਰੂ, ਬਜ਼ੁਰਗ ਸਾਰੇ ਵੀਰ ਵੀਰ ਭੈਣਾਂ ਸਭ ਸੇਵਾ ਕਰ ਰਹੀਆਂ ਨੇ। ਆਹ ਦੇਖੋ ਜੀ, ਵੇਖੋ ਜੀ ਕਿਸ ਤਰ੍ਹਾਂ ਲਾਈਨ ਲਗਾ ਕੇ ਸਾਰੇ ਜਣੇ ਸੇਵਾ ਕਰ ਰਹੇ ਨੇ ਜੀ।
ਮੈਂ ਇੱਕ ਵਾਰੀ ਫਿਰ ਸਭ ਨੂੰ ਕਹਿਣਾ ਚਾਹੁੰਦਾ ਜੀ, ਸਭ ਜਣੇ ਆਓ ਜੀ, ਸੇਵਾ ਬਹੁਤ ਹੈ, ਸੰਗਤ ਥੋੜ੍ਹੀ ਘੱਟ ਹੈ, ਇਸ ਕਰਕੇ ਸਾਰੇ ਜਣੇ ਆਓ, ਸੇਵਾ ਦਾ ਲਾਹਾ ਚੁੱਕੋ। ਵਾਹਿਗੁਰੂ, ਇਹ ਸੇਵਾ ਦੁਬਾਰਾ ਸਾਨੂੰ ਨਹੀਂ ਮਿਲਣੀ ਸਾਡੀ ਜ਼ਿੰਦਗੀ ਦੇ ਵਿੱਚ, ਇਸ ਕਰਕੇ ਸਭ ਲੋਕ ਆਓ, ਗੁਰੂ ਰਾਮਦਾਸ ਪਾਤਸ਼ਾਹ ਦੀਆਂ ਖੁਸ਼ੀਆਂ ਲੁੱਟੋ ਵਾਹਿਗੁਰੂ ਜੀ ਆ ਕੇ। ਵਾਹਿਗੁਰੂ ਸਤਿਨਾਮ ਵਾਹਿਗੁਰੂ।
ਜਲ ਛਕ ਕੇ ਵਾਹਿਗੁਰੂ ਜੀ। ਜਲ ਛਕ ਕੇ ਵਾਹਿਗੁਰੂ ਜੀ, ਜਲ ਛਕ ਕੇ ਜੀ। ਜਲ ਛਕ ਕੇ ਵਾਹਿਗੁਰੂ।
ਵਾਹਿਗੁਰੂ ਸਤਿਨਾਮ ਵਾਹਿਗੁਰੂ। ਵਾਹਿਗੁਰੂ ਸਤਿਨਾਮ ਵਾਹਿਗੁਰੂ।
ਜਲ ਛਕ ਕੇ ਵਾਹਿਗੁਰੂ ਜੀ।
ਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਵਾਹਿਗੁਰੂ, ਜਿਹੜੀ ਵੀ ਸੰਗਤ ਸੇਵਾ ਕਰ ਰਹੀ ਹੈ, ਇਹਨਾਂ ਨੂੰ ਪਤਾ ਸਾਨੂੰ ਦੁਬਾਰਾ ਸੇਵਾ ਨਹੀਂ ਮਿਲਣੀ ਜੀ। ਇਹ ਬਹੁਤ ਕਰਮਾਂ ਨਾਲ ਸੇਵਾ ਮਿਲਦੀ ਹੈ ਵਾਹਿਗੁਰੂ, ਬਹੁਤ ਸਾਲਾਂ 'ਚ, ਬਹੁਤ ਸਾਲਾਂ ਬਾਅਦ ਸੇਵਾ ਆਉਂਦੀ ਹੈ ਵਾਹਿਗੁਰੂ ਜੀ। ਇਹ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਵਾਹਿਗੁਰੂ ਜੀ ਪਰਿਵਾਰ ਸਹਿਤ। ਵਾਹਿਗੁਰੂ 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 ਵਾਹਿਗੁਰੂ।
ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਵਾਹਿਗੁਰੂ। ਉਹ ਤਿੰਨ ਤਿੰਨ ਪ੍ਰੇਮੀ ਖਿੱਚ ਕੇ ਲਿਆ ਰਹੇ ਆ ਸਾਰੀ ਗਾਰਾ। ਆ ਵੇਖੋ ਜੀ, ਬਹੁਤ ਤਿਲਕਣ ਬਹੁਤ ਆ ਵਾਹਿਗੁਰੂ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬਾਰਾਂ। ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ।